ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਵਿਖੇ ਸਰਕਾਰੀ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਕਾਲਜ ਮੈਨੇਜਮੈਂਟ ਦੇ ਵੱਲੋਂ ਧੱਕੇ ਦੇ ਨਾਲ ਕਈ ਸਬਜੈਕਟ ਦਿੱਤੇ ਜਾ ਰਹੇ ਨੇ, ਜਿਸ ਕਾਰਨ ਵਿਦਿਆਰਥੀਆਂ ਨੂੰ ਬੜੀ ਸਮੱਸਿਆ ਆ ਰਹੀ ਹੈ। ਉਹਨਾਂ ਕਿਹਾ ਕਿ ਪ੍ਰਿੰਸੀਪਲ ਦੀ ਬਦਲੀ ਕੀਤੀ ਜਾਵੇ ਤੇ ਵਿਦਿਆਰਥੀਆਂ ਦੇ ਵੱਲੋਂ ਵਿਰੋਧ ਸਮੇਂ ਕੁਝ ਆਪੱਤੀਜਨਕ ਸ਼ਬਦਾਂ ਦੀ ਵਰਤੋਂ ਕੀਤੀ ਗਈ। ਕਾਲਜ ਦੇ ਪ੍ਰਿੰਸੀਪਲ ਜਿਨ੍ਹਾਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਿਸੇ ਵੀ ਵਿਦਿਆਰਥੀ ਨੂੰ ਧੱਕੇ ਦੇ ਨਾਲ ਸਬਜੈਕਟ ਨਹੀਂ ਦਿੱਤੇ ਜਾ ਰਹੇ, ਸਗੋਂ ਵਿਦਿਆਰਥੀ ਖੁਦ ਉਹਨਾਂ ਨੇ ਅਜਿਹੇ ਸਬਜੈਕਟ ਭਰੇ ਨੇ। ਤੇ ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਜੇ ਫਿਰ ਵੀ ਕਿਸੇ ਵਿਦਿਆਰਥੀ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਹੱਲ ਹੋ ਜਾਵੇਗਾ। ਤੇ ਜਦੋਂ ਉਹਨਾਂ ਨੂੰ ਬਦਲੀ ਦੀ ਮੰਗ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਕੁਝ ਵਿਦਿਆਰਥੀਆਂ ਨੂੰ ਕਾਲਜ ਦੇ ਵਿੱਚ ਅਨੁਸ਼ਾਸਨ ਪਸੰਦ ਨਹੀਂ ਹੈ, ਜਿਸ ਕਾਰਨ ਉਹ ਵਿਰੋਧ ਕਰਦੇ ਨੇ, ਕਿਉਂਕਿ ਉਹਨਾਂ ਉੱਪਰ ਹਦਾਇਤਾਂ ਲਗਾਈਆਂ ਜਾਂਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦ ਉਹਨਾਂ ਦੀ ਪਾਲਣਾ ਕਰਨ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ ਤਾਂ ਅਜਿਹੀ ਜ਼ਿੰਮੇਵਾਰੀ ਉਹ ਨਹੀਂ ਨਿਭਾਉਂਦੇ ਤੇ ਇਸੇ ਕਰਕੇ ਹੀ ਵਿਦਿਆਰਥੀਆਂ ਦੇ ਵੱਲੋਂ ਆਪੱਤੀਜਨਕ ਸ਼ਬਦ ਵੀ ਬੋਲੇ ਗਏ ਨੇ। ਜਦ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਤਾਂ ਵਿਦਿਆਰਥੀਆਂ ਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਪਰ ਕੁਝ ਵਿਦਿਆਰਥੀ ਅਜਿਹੇ ਵੀ ਨੇ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਮੈਂ ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਬਠਿੰਡੇ ਦਾ ਆਗੂ ਹਾਂ ਜੀ। ਅੱਜ ਸਾਡਾ ਇਹ ਪ੍ਰੋਟੈਸਟ ਹੈ ਜਿਹੜਾ, ਕਿਉਂਕਿ ਕੱਲ ਅਸੀਂ ਧਰਨਾ ਲਾਇਆ ਸੀ ਕਾਲਜ ਦੇ ਅੰਦਰ। ਸਾਡੀਆਂ ਦੋ ਮੰਗਾਂ ਸੀਗੀਆਂ ਜੀ। ਪਹਿਲੀ ਇਹ ਕਿ ਕਾਲਜ 'ਚ ਜਿਹੜੇ ਸਬਜੈਕਟ ਚਿਣਵਾਏ ਜਾ ਰਹੇ ਆ ਧੱਕੇ ਨਾਲ, ਉਹ ਬੰਦ ਕਰਕੇ ਵਿਦਿਆਰਥੀਆਂ ਨੂੰ ਉਹਨਾਂ ਦੀ ਮਰਜ਼ੀ ਅਨੁਸਾਰ ਸਬਜੈਕਟ ਦਿੱਤੇ ਜਾਣ। ਉਹ ਮੰਗ ਦੇ ਉੱਤੇ ਸਹਿਮਤੀ ਬਣ ਗਈ ਸੀ, ਪਰ ਹਲੇ ਉਹ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ ਹੈਗਾ। ਦੂਜਾ, ਸਾਨੂੰ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਸੀ ਕਿ ਪ੍ਰਿੰਸੀਪਲ ਦੀ ਬਦਲੀ ਸੰਬੰਧੀ ਜਿਹੜੀ ਸਾਡੀ ਜ਼ਿਲ੍ਹੇ ਦੇ ਕਿਸੇ ਡੀਸੀ ਨਾਲ ਜਾਂ ਏਡੀਸੀ ਨਾਲ ਮੀਟਿੰਗ ਕਰਵਾਈ ਜਾਊਗੀ, ਪਰ ਹਲੇ ਤੱਕ ਸਾਡੇ ਕੋਲ ਕੋਈ ਮੀਟਿੰਗ ਦਾ ਪ੍ਰਪੋਜ਼ਲ ਨਹੀਂ ਆਇਆ ਹੈਗਾ ਜੀ। ਤੇ ਅਸੀਂ ਅੱਜ ਇਹ ਇਕੱਠ ਇਸ ਲਈ ਕੀਤਾ ਸੀ, ਰੈਲੀ ਇਸ ਲਈ ਕੀਤੀ ਸੀ ਕਿ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ 5 ਦਿਨ ਦਾ ਅਲਟੀਮੇਟਮ ਦੇ ਰਹੇ ਹੈਗੇ ਹਾਂ। ਬੁੱਧਵਾਰ ਨੂੰ ਜੇ 5 ਦਿਨਾਂ ਦੇ ਵਿੱਚ ਪ੍ਰਿੰਸੀਪਲ ਦੀ ਜਿਹੜੀ ਬਦਲੀ ਹੋਣ ਦਾ ਕੋਈ ਮੂੰਹ ਸਿਰ ਨਾ ਬਣਦਾ, ਤਾਂ ਅਸੀਂ 5 ਦਿਨਾਂ ਬਾਅਦ ਬੁੱਧਵਾਰ ਨੂੰ ਇੱਥੇ ਦੁਬਾਰਾ ਜਿਹੜਾ ਸੰਘਰਸ਼ ਆ ਜਿਹੜਾ ਉਹ ਸ਼ੁਰੂ ਕਰਾਂਗੇ।
ਕੀ ਸਰ, ਪ੍ਰਿੰਸੀਪਲ ਦੀ ਬਦਲੀ ਸਾਰੇ ਮਸਲੇ ਦਾ ਹੱਲ ਹੈ?
ਬਿਲਕੁਲ ਜੀ, ਸਾਨੂੰ ਤਾਂ ਇਹ ਲੱਗਦਾ ਕਿ ਪ੍ਰਿੰਸੀਪਲ ਦੇ ਕਰਕੇ ਹੀ ਕਾਲਜ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋ ਰਿਹਾ। ਕਿਤੇ ਵਿਦਿਆਰਥੀਆਂ ਨੂੰ ਕਿਤੇ ਖੜਨ ਨਹੀਂ ਦਿੰਦੇ ਹੈਗੇਗੇ। ਵਿਦਿਆਰਥੀਆਂ ਨੂੰ ਕਹਿੰਦੇ ਆ ਕਲਾਸਾਂ 'ਚ ਜਾਓ, ਕਲਾਸਾਂ ਦੇ ਵਿੱਚ 400-400 ਦਾ ਗਰੁੱਪ ਆ, ਬੈਠਦਾ ਉੱਥੇ 100 ਜਣਾ ਹੈਗਾ। ਹੁਣ ਨਾ ਵਿਦਿਆਰਥੀ ਕਲਾਸ 'ਚ ਜਾ ਸਕਦੇ ਆ, ਨਾ ਕਲਾਸ ਤੋਂ ਬਾਹਰ ਖੜ ਸਕਦੇ ਆ, ਤਾਂ ਇਸ ਕਰਕੇ ਕਾਫੀ ਸਮੱਸਿਆ। ਵਿਦਿਆਰਥੀਆਂ ਨੂੰ ਨਾਮ ਕੱਟਣ ਦੀਆਂ ਧਮਕੀਆਂ ਦੇ ਦੇ ਕੇ ਧੱਕੇ ਨਾਲ ਸਬਜੈਕਟ ਭਰਵਾ ਰਹੇ ਹੈਗੇ। ਨਾ ਜਿਹੜਾ ਯੂਨੀਵਰਸਿਟੀ ਦੇ ਨੋਟਸ ਆਉਂਦੇ ਆ, ਉਹਦੀ ਗਲਤ ਇੰਟਰਪ੍ਰੀਟੇਸ਼ਨ ਕਰਕੇ ਵਿਦਿਆਰਥੀਆਂ ਕੋਲੇ ਕਿ ਲਾਸਟ ਡੇਟ ਆ 28 ਤਰੀਕ ਆ, ਜਿਵੇਂ ਆ ਜਿਹੜੀ 28 ਤਰੀਕ ਲੰਘੀ ਆ, ਇਹ 28 ਤਰੀਕ ਦਾ ਬਹਾਨਾ ਦੇ ਕੇ ਧੱਕੇ ਨਾਲ ਵਿਦਿਆਰਥੀਆਂ ਤੋਂ ਜਿਹੜਾ ਸਬਜੈਕਟ ਕੰਬੀਨੇਸ਼ਨ ਭਰਵਾਏ ਆ। ਐਗਜ਼ਾਮੀਨੇਸ਼ਨ ਫਾਰਮ ਭਰਨ ਦੀ ਜਿਹੜੀ ਲਾਸਟ ਡੇਟ ਆ ਉਹ 30 ਸਤੰਬਰ ਆ। ਵਿਦਿਆਰਥੀਆਂ ਨੂੰ ਗੁੰਮਰਾਹ ਕਰਕੇ ਕਿਸੇ ਵੀ ਤਰੀਕੇ ਨਾਲ ਮਤਲਬ ਜਿਹੜਾ ਮੈਡਮ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰਨਾ ਚਾਹੁੰਦੀ ਆ, ਤਾਂ ਅਸੀਂ ਇਹੋ ਜਿਹੀ ਪ੍ਰਿੰਸੀਪਲ ਨੂੰ ਸਾਡੇ ਕਾਲਜ ਦੇ ਵਿੱਚ ਨਹੀਂ ਚਾਹੁੰਦੇ ਹੈਗੇ।
ਇਸ ਕਰਕੇ ਬਦਲੀ ਦੀ ਮੰਗ ਕਰਦੇ ਹਾਂ।
ਇੱਕ ਸਟੂਡੈਂਟ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਨੂੰ ਦਫਾ ਕਰੋ ਦਾ ਨਾਅਰਾ ਲਾਇਆ ਜਾ ਰਿਹਾ, ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਅਹੁਦੇ ਤੇ ਆ ਉਹ ਤੁਹਾਡਾ ਜਾਇਜ਼ ਹੋ ਸਕਦਾ, ਪਰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨਾ ਨਹੀਂ ਚਾਹੀਦਾ।
ਚਲੋ ਅਸੀਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦੇ ਸੀਗੇ ਜੀ, ਪਰ ਦੇਖੋ ਕੱਲ ਜਦੋਂ ਵਿਦਿਆਰਥੀ ਆਪਦਾ ਵਿਰੋਧ ਜਤਾਉਣ ਲਈ ਇਕੱਠੇ ਹੋ ਰਹੇ ਸੀਗੇ, ਉਹ ਸਮੇਂ ਮੈਡਮ ਆ ਕੇ ਇਕੱਲੇ ਇਕੱਲੇ ਵਿਦਿਆਰਥੀ ਨੂੰ ਧਰਨੇ ਚੋਂ ਉਠਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਦੱਸ ਤੇਰਾ ਕੀ ਨਾਮ ਆ, ਤੇਰਾ ਨਾਂ ਕੱਟੂ, ਇਸ ਤਰੀਕੇ ਦੇ ਸ਼ਬਦ ਵਰਤ ਰਹੇ ਸੀ। ਦੇਖੋ, ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਕਿ ਤੁਸੀਂ ਇਕੱਠੇ ਹੋ ਸਕਦੇ ਹੋ, ਤੁਸੀਂ ਕਿਸੇ ਵੀ ਸੰਸਥਾ ਦੇ ਮੁਖੀ ਖਿਲਾਫ ਧਰਨਾ ਪ੍ਰਦਰਸ਼ਨ ਹੈ ਜਿਹੜਾ ਕਰ ਸਕਦੇ ਹੋ ਜੇ ਉਹ ਤੁਹਾਡੇ ਨਾਲ ਧੱਕਾ ਕਰਦਾ ਤਾਂ। ਤਾਂ ਅਸੀਂ ਜੇ ਇਕੱਠੇ ਹੋ ਰਹੇ ਹਾਂ, ਇਹ ਸਾਡਾ ਸੰਵਿਧਾਨਕ ਅਧਿਕਾਰ ਆ। ਸਾਡਾ ਇਹ ਸੰਵਿਧਾਨਕ ਅਧਿਕਾਰ ਵੀ ਜਿਹੜੇ ਪ੍ਰਿੰਸੀਪਲ ਮੈਡਮ ਹੈਗੇ ਉਹ ਖੋਹ ਰਹੇ ਔਰ ਉਲਟਾ ਵਿਦਿਆਰਥੀ ਨੂੰ ਨਾਮ ਕੱਟਣ ਦੀਆਂ ਜਿਹੜੀਆਂ ਧਮਕੀਆਂ ਦੇ ਦੇ ਕੇ ਇੱਥੋਂ ਭਜਾਉਣ ਦੀਆਂ ਕੋਸ਼ਿਸ਼ਾਂ, ਖਡਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੈਗੇ। ਇਹ ਧੌਂਸ ਜਿਹੜੀ ਆਪਦੇ ਅਹੁਦੇ ਦੀ ਦਿਖਾ ਰਹੇ ਆ, ਇਸ ਕਰਕੇ ਵਿਦਿਆਰਥੀਆਂ ਨੇ ਜਿਹੜੇ ਇਸ ਤਰ੍ਹਾਂ ਦੇ ਸ਼ਬਦ ਵਰਤੇ ਆ, ਇਹ ਸਾਰਾ ਵਿਦਿਆਰਥੀਆਂ ਨੂੰ ਮਜਬੂਰ ਹੋ ਕੇ ਕਰਨਾ ਪਿਆ।
ਮੇਰਾ ਨਾਮ ਪਰਮਿੰਦਰ ਹੈ। ਅਸੀਂ ਪੀਐਸਯੂ ਲਲਕਾਰ ਦੇ ਮੈਂਬਰ ਹਾਂ। ਜਦ ਇਹ ਮਤਲਬ ਕਾਲਜ ਦੇ ਵਿੱਚ ਜਿਹੜੀ ਇਸ ਵਾਰ 2024-25 ਦਾ ਸੈਸ਼ਨ ਦੇ ਵਿੱਚ 4 ਸਾਲਾਂ ਦੀ ਬੀਏ ਸ਼ੁਰੂ ਕੀਤੀ ਗਈ ਹੈ, ਪਰ ਉਹ 4 ਸਾਲਾਂ ਦੀ ਬੀਏ ਨੂੰ ਚਲਾਉਣ ਦਾ ਕਾਲਜ ਕੋਲ ਕੋਈ ਪਲਾਨ ਨਹੀਂ ਹੈਗਾ। ਜਿਹੜੇ ਨਵੇਂ ਵਿਦਿਆਰਥੀ ਆਏ ਆ ਪਹਿਲੇ ਸਾਲ ਦੇ, ਉਹ ਜਿੱਦਣ ਦੇ ਕਾਲਜ ਆਇਆ ਉਦੋਂ ਤੋਂ ਹੀ ਧਰਨੇ ਤੇ ਬੈਠੇ ਹੋਏ ਆ। ਮਤਲਬ ਇਹ ਧਰਨਾ ਪਹਿਲਾਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ। ਮਤਲਬ ਇਹਦੀ ਮੰਗ ਇਹੀ ਸੀ ਵੀ ਕਿਉਂਕਿ ਕਾਲਜ ਦੇ ਦੁਆਰਾ ਸਬਜੈਕਟ ਕੰਬੀਨੇਸ਼ਨ ਬਣਾਏ ਜਾਂਦੇ ਆ, ਉਹ ਸਬਜੈਕਟ ਕੰਬੀਨੇਸ਼ਨ ਜਿਹੜੇ ਵਿਦਿਆਰਥੀ ਨਹੀਂ ਲੈਣਾ ਚਾਹੁੰਦੇ, ਉਹ ਧੱਕੇ ਨਾਲ ਵਿਦਿਆਰਥੀਆਂ ਨੂੰ ਦਿੱਤੇ ਜਾਂਦੇ ਆ ਵੀ ਇਹੀ ਸਬਜੈਕਟ ਤੁਹਾਨੂੰ ਲੈਣੇ ਪੈਣਗੇ। ਪਰ ਵਿਦਿਆਰਥੀ ਜਿਹੜੇ ਪਲੱਸ 1 ਪਲੱਸ 2 ਚ ਪੜ੍ਹ ਕੇ ਆਏ ਆ, ਵਿਦਿਆਰਥੀ ਤਾਂ ਉਹੀ ਸਬਜੈਕਟ ਲੈਣਗੇ, ਕਿਉਂਕਿ ਅੱਗੇ ਵੀ ਵਿਦਿਆਰਥੀ ਭਵਿੱਖ ਦਾ ਸੋਚ ਕੇ ਆਉਂਦੇ ਆ। ਪਰ ਕਾਲਜ ਪ੍ਰਸ਼ਾਸਨ ਇਹ ਗੱਲ ਮੰਨ ਨਹੀਂ ਸੀ ਰਿਹਾ, ਤਾਂ ਵਿਦਿਆਰਥੀ ਲਗਾਤਾਰ ਧਰਨੇ ਤੇ ਬੈਠੇ ਹੋਏ ਆ। ਇੱਕ ਦਿਨ ਵਿਦਿਆਰਥੀ ਡੀਸੀ ਦਫ਼ਤਰ ਵੀ ਇਹ ਮੰਗ ਪੱਤਰ ਦੇ ਕੇ ਆਇਆ, ਪਰ ਹਲੇ ਤੱਕ ਉਹਨਾਂ ਦਾ ਮਤਲਬ ਕੋਈ ਹੱਲ ਨਹੀਂ ਕੀਤਾ ਗਿਆ ਸੀ। ਕੱਲ ਵਿਦਿਆਰਥੀ ਫਿਰ ਧਰਨੇ ਤੇ ਬੈਠੇ। ਮੈਡਮ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਤੁਸੀਂ ਜਿਹੜੇ ਸਬਜੈਕਟ ਕੰਬੀਨੇਸ਼ਨ ਹੈ ਜਿਹੜੇ ਤੁਸੀਂ ਲਿਖ ਕੇ ਦਿੱਤੇ ਆ, ਮੈਂ ਉਹ ਦੇਣ ਲਈ ਤਿਆਰ ਆ। ਪਰ ਬਾਅਦ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਵਿਦਿਆਰਥੀਆਂ ਨੇ ਨਾਮ ਰੋਲ ਨੰਬਰ ਲਿਖ ਕੇ ਦਿੱਤੇ ਸੀ ਵੀ ਅਸੀਂ ਸਬਜੈਕਟ ਚੇਂਜ ਕਰਾਉਣਾ ਚਾਹੁੰਦੇ ਆ, ਉਹਨਾਂ ਦੇ ਇਕੱਲੇ ਇਕੱਲੇ ਵਿਦਿਆਰਥੀ ਦੇ ਘਰੇ ਜਿਹੜੇ ਫੋਨ ਕੀਤੇ ਜਾਂਦੇ ਆ ਵੀ ਤੁਸੀਂ ਆਪਦੇ ਪੇਰੈਂਟਸ ਨੂੰ ਲੈ ਕੇ ਆਓ। ਤਾਂ ਕਿ ਮੈਡਮ ਦਾ ਮਨਸ਼ਾ ਕੀ ਹੈ ਵੀ ਅਸੀਂ ਜਿਵੇਂ ਵਿਦਿਆਰਥੀਆਂ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ, ਉਵੇਂ ਅਸੀਂ ਪੇਰੈਂਟਸ ਨੂੰ ਬੱਚਿਆਂ ਦੇ ਖਿਲਾਫ ਕਰੀਏ, ਪੇਰੈਂਟਸ ਨੂੰ ਬੱਚਿਆਂ ਦੇ ਖਿਲਾਫ ਭੜਕਾਈਏ ਵੀ ਲਗਾਤਾਰ ਜਿਹੜਾ ਮੈਡਮ ਦੇ ਖਿਲਾਫ ਸੰਘਰਸ਼ ਕਾਲਜ ਦੇ ਵਿੱਚ ਤਿੱਖਾ ਹੋ ਰਿਹਾ ਹੈ। ਕਿਉਂਕਿ ਇਹ ਇਕੱਲਾ ਸਬਜੈਕਟਾਂ ਦਾ ਮਸਲਾ ਨਹੀਂ, ਜਦੋਂ ਤੋਂ ਮੈਡਮ ਪ੍ਰਿੰਸੀਪਲ ਦੀ ਕੁਰਸੀ ਤੇ ਬੈਠੇ ਆ ਉਦੋਂ ਤੋਂ ਹੀ ਵਿਦਿਆਰਥੀਆਂ ਨੂੰ ਪਰਸਨਲ ਕਮੈਂਟ ਕਰਨੇ, ਕੁੜੀਆਂ ਮੁੰਡੇ ਪਾਰਕ 'ਚ ਬੈਠੇ ਆ ਉਦੋਂ ਉਹਨਾਂ ਨੂੰ ਕਮੈਂਟ ਕੀਤੇ ਜਾਂਦੇ ਆ ਵੀ ਕੁੜੀ ਮੁੰਡੇ ਨਾਲ ਕਿਉਂ ਬੈਠੀ ਆ, ਮੁੰਡਾ ਕੁੜੀ ਨਾਲ ਕਿਉਂ ਬੈਠਾ। ਇੰਨੇ ਨਿੱਜੀ ਕਮੈਂਟ ਸਾਨੂੰ ਕੀਤੇ ਜਾਂਦੇ ਆ। ਵਿਦਿਆਰਥੀ ਬਹੁਤ ਜ਼ਿਆਦਾ ਪ੍ਰਸ਼ਾਸਨ ਤੋਂ ਤੰਗ ਨੇ। ਤਾਂ ਸਾਡੀ ਮੰਗ ਹੈ ਵੀ ਜਿਹੜੇ ਇੱਕ ਤਾਂ ਫਸਟ ਈਅਰ ਦੇ ਵਿਦਿਆਰਥੀਆਂ ਦਾ ਮਸਲਾ ਹੈ ਵੀ ਜਿਹੜੇ ਸਬਜੈਕਟ ਉਹ ਪੜ੍ਹਨਾ ਚਾਹੁੰਦੇ ਆ, ਜਲਦ ਤੋਂ ਜਲਦ ਉਹਨਾਂ ਨੂੰ ਜਿਹੜੇ ਸਬਜੈਕਟ ਆ ਮੁਹੱਈਆ ਕਰਾਏ ਜਾਣ ਵੀ ਆਪਦੀਆਂ ਕਲਾਸਾਂ ਲਾ ਸਕਣ।
ਦੂਜੀ ਗੱਲ ਹੈ ਵੀ ਇੱਥੋਂ ਮੈਡਮ ਦੀ ਬਦਲੀ ਕੀਤੀ ਜਾਵੇ। ਸਾਰੇ ਕਾਲਜ ਦੇ ਵਿਦਿਆਰਥੀ ਪਰੇਸ਼ਾਨ ਨੇ ਵੀ ਇਹ ਜਿਹੜਾ ਮੈਡਮ ਦਾ ਰਵੱਈਆ, ਜਿਹੜਾ ਵਿਦਿਆਰਥੀਆਂ ਨੂੰ ਨਿੱਤ ਦਿਨ ਤੰਗ ਕਰਦਾ, ਸਾਨੂੰ ਕਿਤੇ ਬੈਠਣ ਨਹੀਂ ਦਿੱਤਾ ਜਾਂਦਾ, ਅਸੀਂ ਕਿਤੇ ਖੜ ਨਹੀਂ ਸਕਦੇ, ਸਾਨੂੰ ਗੁਲਾਮਾਂ ਵਾਂਗੂ ਇੱਥੇ ਟਰੀਟ ਕੀਤਾ ਜਾਂਦਾ। ਅਸੀਂ ਸਖਤ ਖਿਲਾਫ ਇਹਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿੰਨਾ ਜਲਦੀ ਹੁੰਦਾ ਮੈਡਮ ਨੂੰ ਇੱਥੋਂ ਕੱਢਿਆ ਜਾਵੇ, ਸਾਨੂੰ ਰਾਹਤ ਦਿਵਾਈ ਜਾਵੇ।
ਕਾਕੇ ਤੁਹਾਡੇ ਧਰਨਾ ਜਿਹੜਾ ਕਰ ਰਹੇ ਹੋ ਤੁਸੀਂ, ਧਰਨਾ ਹੱਕਦਾਰ ਹੈਗੇ ਹੋ, ਜੋ ਵੀ ਤੁਹਾਡੀਆਂ ਮੰਗਾਂ ਹੱਕਦਾਰ ਹੈਗੇ ਹੋ। ਇੱਕ ਤੁਹਾਡਾ ਜਿਹੜਾ ਸ਼ਬਦ ਸੀ ਮੈਡਮ ਨੂੰ ਦਫਾ ਕਰੋ, ਇੱਕ ਕਾਲਜ ਦੀ ਪ੍ਰਿੰਸੀਪਲ, ਇੱਕ ਡਾਕਟਰ, ਉਹ ਸ਼ਬਦ ਕੀ ਹੈ ਤੁਹਾਡਾ?
ਸ਼ਬਦ ਦਾ ਮਤਲਬ ਇਹ ਹੈ ਵੀ ਜਿੰਨਾ ਸਾਨੂੰ ਪਰੇਸ਼ਾਨ ਕੀਤਾ ਜਾਂਦਾ, ਅਸੀਂ ਮਤਲਬ ਪਰਸੋਂ ਮੈਡਮ ਕੋਲ ਜਾਂਦੇ ਆ ਇਕੱਠੇ ਹੋ ਕੇ ਵੀ ਸਾਡਾ ਮਸਲਾ ਹੱਲ ਕਰੋ। ਮੈਡਮ ਕੀ ਵਰਡਿੰਗ ਵਰਤਦੇ ਆ ਵੀ ਤੁਸੀਂ ਕੁੜੀਆਂ ਨਿੱਤ ਦਿਨ ਇਕੱਠੀਆਂ ਹੋ ਕੇ ਆ ਜਾਂਦੀ ਹੋ, ਤੁਸੀਂ ਕਰਦੀਆਂ ਕੀ ਫਿਰਦੀਆਂ ਹੋ, ਤੁਹਾਨੂੰ ਤਾਂ ਮੈਂ ਦੱਸੂਗੀ ਕੀ ਕਰਦੇ ਹੋ। ਇੱਥੇ ਇੱਕ ਹੋਰ ਨੇ ਜਗਜੀਵਨ ਮੈਡਮ, ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਨੇ। ਮਤਲਬ ਅਸੀਂ ਹੱਸ ਰਹੇ ਸੀ, ਮੈਨੂੰ ਕਹਿੰਦੇ ਤਾਂ ਲੈ ਦੰਦ ਕੱਢੀ ਜਾਂਦੀ ਹੈ। ਵੀ ਹੁਣ ਅਸੀਂ ਇੱਥੇ ਦੰਦ ਵੀ ਨਹੀਂ ਕੱਢ ਸਕਦੇ। ਕੀ ਅਸੀਂ ਕਾਲਜ ਪ੍ਰਸ਼ਾਸਨ ਕੋਲ ਮੰਗ ਪੱਤਰ ਲੈ ਕੇ ਜਾਇਆ ਕਰੀਏ ਵੀ ਮੈਡਮ ਜੀ ਅਸੀਂ ਹੁਣ ਹੱਸਣਾ, ਵੀ ਅਸੀਂ ਹੱਸ ਲਈਏ? ਇਹੋ ਜਿਹਾ ਪਰੇਸ਼ਾਨ ਸਾਨੂੰ ਪ੍ਰਸ਼ਾਸਨ ਵੱਲੋਂ ਨਿੱਤ ਦਿਨ ਕੀਤਾ ਜਾਂਦਾ।
ਨਹੀਂ, ਜਿਹੜੀ ਤੁਹਾਡੀ ਵਿਰੋਧ ਆ ਜਾਂ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਹੋ ਸਕਦੀਆਂ, ਪਰ ਪ੍ਰਿੰਸੀਪਲ ਦੇ ਅਹੁਦੇ ਤੇ ਜਿਹੜੀ ਤੁਸੀਂ ਸ਼ਬਦਾਵਲੀ ਵਰਤ ਰਹੇ ਹੋ ਜਾਂ ਜਿਹੜੀ ਲਿਖੀ ਹੋਈ ਹੈ, ਲੱਗਦਾ ਵੀ ਉਹ ਵਰਤਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਹੈ?
ਜਦੋਂ ਵਿਦਿਆਰਥੀਆਂ ਤੇ ਇੰਨਾ ਤੰਗ ਕੀਤਾ ਜਾਊਗਾ, ਵਿਦਿਆਰਥੀ, ਤੁਸੀਂ ਕਿਸੇ ਵਿਦਿਆਰਥੀ ਨੂੰ ਪੁੱਛ ਕੇ ਦੇਖ ਲਓ, ਕਿਉਂਕਿ ਵਿਦਿਆਰਥੀ ਨੂੰ ਡਰਾਇਆ ਜਾਂਦਾ। ਕਲਾਸਾਂ ਦੇ ਵਿੱਚ ਮੈਡਮ ਖੁਦ ਜਾ ਕੇ ਅਨਾਉਂਸਮੈਂਟਾਂ ਕਰਦੇ ਆ ਵੀ ਜਿਹੜਾ ਵਿਦਿਆਰਥੀ ਧਰਨੇ 'ਚ ਗਿਆ ਉਹਦਾ ਨਾਮ ਕੱਟਾਂਗੇ। ਇਹੋ ਜਿਹੀਆਂ ਧਮਕੀਆਂ ਜਦੋਂ ਪ੍ਰਸ਼ਾਸਨ ਦੇਊਗਾ ਤਾਂ ਵਿਦਿਆਰਥੀ ਇਹੋ ਜਿਹੇ ਸ਼ਬਦ ਵਰਤਦੇ ਹੁੰਦੇ ਆ। ਇਹ ਵਿਦਿਆਰਥੀ ਸੰਘਰਸ਼ਾਂ ਤੋਂ ਮੈਡਮ ਚਾਹੇ ਮਤਲਬ 60ਵੇਂ 70ਵੇਂ ਦਾ ਇਤਿਹਾਸ ਮੈਡਮ ਪੜ੍ਹ ਕੇ ਦੇਖ ਲੈਣ ਕਿ ਕਿਵੇਂ ਪ੍ਰਸ਼ਾਸਨ ਹੈ ਜਿਹੜਾ, ਮਤਲਬ ਵਿਦਿਆਰਥੀ ਆ ਪ੍ਰਸ਼ਾਸਨ ਦੀਆਂ ਗੋਡਣੀਆਂ ਲਵਾਉਂਦੇ ਹੁੰਦੇ ਆ, ਕਿਵੇਂ ਕਾਲਜ ਦੇ ਵਿੱਚੋਂ ਪ੍ਰਸ਼ਾਸਨ ਨੂੰ ਕੱਢਿਆ ਜਾਂਦਾ ਹੁੰਦਾ।
ਮੈਮ, ਕੀ ਨਾਮ ਹੈ ਜੀ, ਕਿਹੜਾ ਕਾਲਜ ਹੈ?
ਮੇਰਾ ਨਾਮ ਡਾਕਟਰ ਜੋਤਸਨਾ ਹੈ, ਪ੍ਰਿੰਸੀਪਲ ਗਵਰਨਮੈਂਟ ਰਜਿੰਦਰਾ ਕਾਲਜ ਬਠਿੰਡਾ।
ਇੱਕ ਵਿਦਿਆਰਥੀਆਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਵਿੱਚ ਮੰਗ ਤੁਹਾਡੀ ਬਦਲੀ ਦੀ ਕੀਤੀ ਜਾ ਰਹੀ ਹੈ, ਕੁਝ ਸਬਜੈਕਟਾਂ ਨੂੰ ਲੈ ਕੇ ਵੀ ਵਿਰੋਧ ਕੀਤਾ ਜਾ ਰਿਹਾ। ਕੀ
ਹਾਂਜੀ, ਇਹਦੇ ਵਿੱਚ ਇਹ ਹੈ ਕਿ ਜੀ ਆਲ ਓਵਰ ਪੰਜਾਬ ਜਿਹੜੀ ਨਵੀਂ ਸਿੱਖਿਆ ਨੀਤੀ ਜਿਹੜੀ ਹੈਗੀ ਹੈ ਲਾਗੂ ਹੋਈ ਹੈ UGC ਵੱਲੋਂ, ਤਾਂ ਉਹਦੇ ਵਿੱਚ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਾਨੂੰ ਕੁਝ ਵਿਸ਼ੇ ਜਿਹੜੇ ਸੀਗੇ ਦਿੱਤੇ ਗਏ ਸੀਗੇ, ਜਿਹਦੇ ਵਿੱਚੋਂ ਕਿ ਵਿਦਿਆਰਥੀਆਂ ਨੇ ਚੋਣ ਕਰਨੀ ਸੀ। ਤਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਕਾਲਜ ਦੇ ਵਿੱਚ, ਕਿਉਂਕਿ ਅਧਿਆਪਕ ਜਿਹੜੇ ਹਨ ਉਹ ਵੀ ਉਹਨਾਂ ਦਾ ਨੰਬਰ ਜਿਹੜਾ ਹੈ ਉਹ ਦਿਨ ਪ੍ਰਤੀ ਦਿਨ ਅਸੀਂ ਦੇਖ ਰਹੇ ਹਾਂ ਘਟਦਾ ਜਾ ਰਿਹਾ ਹੈ। ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਹੈ, ਕਿਉਂਕਿ ਕੁਝ ਨਵੇਂ ਕਾਲਜਿਸ ਕੋਰਸਿਸ ਵੀ ਸ਼ੁਰੂ ਹੋਏ ਹਨ ਔਰ ਇਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਕਾਲਜ ਦੇ ਵਿੱਚ ਜਿਹੜੇ ਵਿਸ਼ੇ ਉਪਲਬਧ ਸਨ, ਉਹਨਾਂ ਵਿਸ਼ਿਆਂ ਦੇ ਮੁਤਾਬਿਕ ਅਸੀਂ ਬੱਚਿਆਂ ਨੂੰ ਸਬਜੈਕਟ ਜਿਹੜੇ ਹਨ ਉਹ ਉਹਨਾਂ ਨੂੰ ਚੋਣ ਕਰਨ ਦੇ ਵਾਸਤੇ ਅਸੀਂ ਉਹਨਾਂ ਨੂੰ ਇੱਕ ਦਿੱਤਾ ਸੀਗਾ ਬਣਾ ਕੇ ਉਹ। ਔਰ ਉਹਦੇ ਵਿੱਚ ਕਿਉਂਕਿ ਇਸ ਟਾਈਮ ਦੇ ਉੱਪਰ ਲਗਭਗ 987 ਬੱਚੇ ਹਨ ਔਰ ਉਹਨਾਂ ਬੱਚਿਆਂ ਨੂੰ ਸਬਜੈਕਟ ਦੀ ਚੋਣ ਕਰਨ ਦੇ ਵਾਸਤੇ ਵੱਖ-ਵੱਖ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ ਕਿ ਇੱਕ ਅਧਿਆਪਕ ਨੂੰ 40 ਦੇ ਕਰੀਬ ਬੱਚੇ ਦਿੱਤੇ ਗਏ ਸਨ ਔਰ ਬੱਚਿਆਂ ਨੂੰ ਸਮਾਂ ਦਿੱਤਾ ਗਿਆ ਸੀ ਕਿ ਤੁਸੀਂ ਇਸ ਸਮੇਂ ਦੇ ਵਿੱਚ ਜਾ ਕੇ ਜੋ ਵਿਸ਼ੇ ਤੁਸੀਂ ਲੈਣਾ ਚਾਹੁੰਦੇ ਹੋ, ਇਸ ਟੈਂਪਲੇਟ ਦੇ ਮੁਤਾਬਿਕ ਜਿਹੜਾ ਪੰਜਾਬੀ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ, ਤੁਸੀਂ ਉਹ ਵਿਸ਼ਿਆਂ ਦੀ ਚੋਣ ਕਰ ਸਕਦੇ ਹੋ। ਤਾਂ ਉਹਦੇ ਵਿੱਚੋਂ 960 ਦੇ ਕਰੀਬ ਜਿਹੜੇ ਸੀ ਵਿਦਿਆਰਥੀ, ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਵਿਸ਼ੇ ਜਿਹੜੇ ਸੀ ਉਹ ਉਹਨਾਂ ਨੇ ਚੋਣ ਕਰ ਲਿੱਤੀ, ਕਿਉਂਕਿ ਹੁਣ ਇਮਤਿਹਾਨਾਂ ਦੇ ਫਾਰਮ ਵੀ ਭਰੇ ਜਾਣੇ ਹਨ ਔਰ ਜਦੋਂ ਬੱਚੇ ਇੱਕ ਵਾਰੀ ਇਮਤਿਹਾਨਾਂ ਦੇ ਫਾਰਮ ਭਰਨਗੇ, ਉਸ ਤੋਂ ਬਾਅਦ ਇੱਕ ਇੱਕ ਬੱਚੇ ਦਾ ਜਿਹੜਾ ਹੈਗਾ, ਕਿਉਂਕਿ ਫਸਟ ਈਅਰ ਦੇ ਵਿੱਚ ਕਰੀਬਨ ਮੇਰੇ ਕੋਲੇ 1700 ਬੱਚਾ ਹੈ, ਤਾਂ ਉਹਨਾਂ 1700 ਬੱਚਿਆਂ ਦਾ ਇੱਕ ਇੱਕ ਫਾਰਮ ਜਿਹੜਾ ਹੈ ਉਹ ਕਮੇਟੀ ਵੱਲੋਂ ਚੈੱਕ ਕੀਤਾ ਜਾਏਗਾ ਕਿ ਕਿਸੇ ਬੱਚੇ ਨੇ ਕੋਈ ਵਿਸ਼ਾ ਗਲਤ ਤਾਂ ਨਹੀਂ ਭਰ ਦਿੱਤਾ, ਕਿ ਕੱਲ੍ਹ ਨੂੰ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ, ਉਹਦਾ ਕੋਈ ਰਿਜ਼ਲਟ ਨਾ ਰੁਕ ਜਾਵੇ ਜਾਂ ਬੱਚੇ ਦੀ ਕੋਈ ਰੀਅਪੀਅਰ ਨਾ ਆ ਜਾਵੇ। ਤਾਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਹ ਕਮੇਟੀਆਂ ਬਣਾ ਕੇ ਬੱਚਿਆਂ ਨੂੰ ਵਿਸ਼ਿਆਂ ਦੀ ਚੋਣ ਕਰਵਾਈ ਗਈ ਸੀ। ਪਰ ਉਹਦੇ ਵਿੱਚ 20 ਕੁ ਬੱਚੇ ਸਨ ਜਿਹੜੇ ਕਿ ਉਹ ਸਬਜੈਕਟ ਕੰਬੀਨੇਸ਼ਨ ਮੰਗ ਰਹੇ ਹਨ ਜਿਹੜੇ ਕਿ ਪੋਸੀਬਲ ਨਹੀਂ ਹਨ ਕਾਲਜ ਦੇ ਵੱਲੋਂ ਦੇਣੇ। ਤਾਂ ਅਸੀਂ ਉਹਦੇ ਵਿੱਚ ਸੱਤ ਤਰ੍ਹਾਂ ਦੇ ਅਸੀਂ ਗਰੁੱਪ ਬਣਾਏ ਸੀ। ਤਾਂ ਬੱਚੇ ਜਿਹੜੇ ਹਨ 7-6 ਤਰ੍ਹਾਂ ਦੇ ਗਰੁੱਪਸ ਦੀ ਬਜਾਏ ਇੱਕ ਗਰੁੱਪ ਦੇ ਵਿੱਚੋਂ ਹੀ ਚੋਣ ਕਰਨਾ ਚਾਹ ਰਹੇ ਹਨ। ਤਾਂ ਇਹਨਾਂ ਦਾ ਇਹ ਮਸਲਾ ਹੈ ਔਰ ਉਸ ਦੇ ਵਾਸਤੇ ਇਹ ਪਿਛਲੇ 2-3 ਦਿਨਾਂ ਤੋਂ ਰੋਸ ਧਰਨਾ ਕਰ ਰਹੇ ਹਨ। ਅਸੀਂ ਬੱਚਿਆਂ ਨੂੰ ਬਾਰ-ਬਾਰ ਬੁਲਾ ਰਹੇ ਹਾਂ ਕਿ ਤੁਸੀਂ ਆਓ, ਤੁਸੀਂ ਸਾਨੂੰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਅਸੀਂ ਕਿਸ ਤਰ੍ਹਾਂ ਇਹ ਗਰੁੱਪ ਬਣਾਈਏ, ਕਿਉਂਕਿ ਗਰੁੱਪ ਤਾਂ ਬਣਾਉਣੇ ਪੈਣਗੇ। ਜੇ ਅਸੀਂ ਗਰੁੱਪ ਨਹੀਂ ਬਣਾਉਂਦੇ ਹਾਂ ਤਾਂ ਟਾਈਮ ਟੇਬਲ ਜਿਹੜਾ ਹੈ ਬਹੁਤ ਦੂਰ ਤੱਕ ਚਲਾ ਜਾਏਗਾ ਤੇ ਅਧਿਆਪਕ ਜਿਹੜੇ ਹਨ ਉਹਨਾਂ ਦੀ ਵੀ ਜਿਹੜੀ ਇਸ ਤੇ ਸਟੇ ਆਵਰਸ ਹਨ ਉਹ 5.5 ਘੰਟੇ ਦੇ ਹੀ ਹਨ। ਤਾਂ ਇਸ ਦੇ ਕਰਕੇ ਜਿਹੜਾ ਸੀਗਾ ਅਸੀਂ ਬੱਚਿਆਂ ਨੂੰ ਬਾਰ-ਬਾਰ ਬੁਲਾ ਰਹੇ ਹਾਂ, ਪਰ ਬੱਚੇ ਆ ਕੇ ਸਾਡੇ ਨਾਲ ਡਿਸਕਸ ਕਰਨ ਦੀ ਬਜਾਏ ਬਾਹਰ ਜਿਹੜਾ ਹੈ ਰੋਸ ਧਰਨਾ ਜਿਹੜਾ ਹੈ ਉਹ ਕਰ ਰਹੇ ਹਨ, ਰੋਸ ਪ੍ਰਦਰਸ਼ਨ ਕਰ ਰਹੇ ਹਨ।
ਤੁਹਾਨੂੰ ਕਹਿ ਰਹੇ ਕਿ ਆਪਣੀ ਮਰਜ਼ੀ ਨਾਲ ਤੁਹਾਨੂੰ ਸਬਜੈਕਟ ਦੇ ਰਹੇ, ਬਜਾਏ ਕਿ ਤੁਹਾਨੂੰ ਚੁਣਨ ਦੇ।
ਬਿਲਕੁਲ ਨਹੀਂ ਹੈ ਜੀ। ਬੱਚਿਆਂ ਨੇ ਸਬਜੈਕਟ ਭਰੇ ਹਨ, ਆਪਣੇ ਹੱਥ ਦੇ ਨਾਲ ਪਰਫਾਰਮਿਆਂ ਦੇ ਉੱਪਰ ਭਰੇ ਹਨ, ਉਹਦੇ ਅੱਗੇ ਬਕਾਇਦਾ ਉਹਨਾਂ ਨੇ ਸਿਗਨੇਚਰਸ ਕੀਤੇ ਹਨ ਔਰ ਅਸੀਂ ਬੱਚਿਆਂ ਨੂੰ ਬਾਰ-ਬਾਰ ਨੋਟਿਸ ਲਗਾ ਰਹੇ ਹਾਂ ਕਿ ਜੇ ਹਾਲੇ ਵੀ ਕੋਈ ਬੱਚਾ ਬਦਲਣਾ ਚਾਹੁੰਦਾ ਹੈ ਤਾਂ ਅਸੀਂ ਉਹਦੇ ਵਿੱਚ ਟਾਈਮ ਫਿਕਸ ਕੀਤਾ ਹੋਇਆ ਕਿ 1 ਵਜੇ ਤੋਂ 2:30 ਵਜੇ ਤੱਕ ਕੰਪਿਊਟਰ ਲੈਬ ਦੇ ਵਿੱਚ ਕਮੇਟੀ ਪੂਰੀ ਬੈਠਦੀ ਹੈ, ਬੱਚੇ ਜਾਣ ਉੱਥੇ ਔਰ ਜਾ ਕੇ ਆਪਣੇ ਸਬਜੈਕਟ ਜਿਹੜੇ ਹਨ ਉਹ ਚੇਂਜ ਕਰ ਸਕਦੇ ਹਨ। ਅਸੀਂ ਤਾਂ ਬੱਚਿਆਂ ਨੂੰ ਇਹ ਵੀ ਆਪਸ਼ਨ ਦੇਤੀ ਕਿ ਜਿਹੜੇ ਤੁਸੀਂ ਪੋਰਟਲ ਤੋਂ ਸਿਲੈਕਟ ਕੀਤੇ ਸੀ ਜਦੋਂ ਤੁਸੀਂ ਦਾਖਲਾ ਲੈਣਾ ਸੀ, ਉਹ ਵੀ ਵਿਸ਼ੇ ਜੇ ਤੁਸੀਂ ਨਹੀਂ ਪੜ੍ਹਨਾ ਚਾਹੁੰਦੇ, ਅਸੀਂ ਸਮਾਂ ਦਿੱਤਾ ਕਿ ਤੁਸੀਂ ਕਲਾਸਾਂ ਲਗਾ ਲਓ, ਇੱਕ ਵਾਰੀ ਹਫ਼ਤਾ 10 ਦਿਨ ਕਲਾਸਾਂ ਲਗਾਓ, ਜਿਸ ਵਿਸ਼ੇ ਵਿੱਚ ਤੁਹਾਡੀ ਰੁਚੀ ਨਹੀਂ ਬਣਦੀ ਹੈ ਤੁਸੀਂ ਉਸ ਵਿਸ਼ੇ ਨੂੰ ਬਦਲ ਸਕਦੇ ਹੋ। ਔਰ ਅਸੀਂ ਇਹ ਬੱਚਿਆਂ ਨੂੰ ਆਪਸ਼ਨ ਦਿੱਤੀ ਹੈ। ਹਰ ਰੋਜ਼ ਅਸੀਂ ਨੋਟਿਸ ਲਗਾ ਰਹੇ ਹਾਂ ਔਰ ਬੱਚੇ ਜਿਹੜੇ ਹਨ, ਜਿਹੜੇ ਕੋਈ ਬਦਲਣਾ ਚਾਹੁੰਦੇ ਹਨ, ਉਹ ਟੀਮ ਬੈਠਦੀ ਹੈ ਉੱਥੇ 1 ਵਜੇ ਤੋਂ 2:30 ਵਜੇ ਤੱਕ ਔਰ ਉਹ ਜਾ ਕੇ ਉੱਥੇ ਬੱਚੇ ਆਪਣੇ ਵਿਸ਼ੇ ਬਦਲਦੇ ਹਨ। ਔਰ ਅਸੀਂ ਹਾਲੇ ਤੱਕ ਵੀ ਅਸੀਂ ਆਪਸ਼ਨ ਖੁੱਲ੍ਹੀ ਛੱਡੀ ਹੋਈ ਹੈ ਕਿ ਜੇ ਕੋਈ ਬੱਚਾ ਆਉਣਾ ਚਾਹੁੰਦਾ ਹੈ, ਆਪਣੇ ਵਿਸ਼ੇ ਬਦਲਣਾ ਚਾਹੁੰਦਾ ਹੈ, ਤਾਂ ਉਹ ਆਏ ਔਰ ਆਪਣੇ ਵਿਸ਼ੇ ਬਦਲ ਸਕਦਾ ਹੈ।
ਇੱਕ ਤੁਹਾਡੀ ਬਦਲੀ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਸ਼ਬਦਾਂ ਦੀ ਕੁਝ ਗਲਤ ਵਰਤੋਂ ਕੀਤੀ ਜਾ ਰਹੀ ਹੈ ਵੀ ਪ੍ਰਿੰਸੀਪਲ ਨੂੰ ਦਫਾ ਕਰੋ। ਲੱਗਦਾ ਵੀ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ?
ਇਹ ਤਾਂ ਜੀ ਹੁਣ ਦੇਖੋ ਤੁਸੀਂ, ਅਸੀਂ ਕਾਲਜ ਦੇ ਵਿੱਚ ਪੜ੍ਹਾਉਂਦੇ ਹਾਂ, ਬੱਚੇ ਸਕੂਲਾਂ ਤੋਂ ਵੀ ਆਉਂਦੇ ਹਨ, ਤਾਂ ਇਹ ਕੋਈ ਇਹ ਅਧਿਆਪਕ ਤਾਂ ਇਹ ਸ਼ਬਦ ਜਿਹੜੇ ਹਨ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਸਿਖਾਉਂਦੇ ਨਹੀਂ ਹਨ। ਇਹ ਮੈਂ ਵੀ ਪਿਛਲੇ 2-3 ਦਿਨ ਤੋਂ ਸੁਣ ਰਹੀ ਹਾਂ। ਜਿਹੜੀ ਬਦਲੀ ਦੀ ਮੰਗ ਕੀਤੀ ਜਾ ਰਹੀ ਹੈ ਉਹ ਸਿਰਫ ਇਸ ਕਰਕੇ ਹੈ ਕਿਉਂਕਿ ਕਾਲਜ ਦੇ ਵਿੱਚ 4500 ਵਿਦਿਆਰਥੀ ਹਨ। ਅਸੀਂ ਚਾਹੁੰਦੇ ਹਾਂ, ਮੈਂ ਤੇ ਮੇਰਾ ਸਟਾਫ ਚਾਹੁੰਦੇ ਹਾਂ ਕਿ ਕਾਲਜ ਵਿੱਚ ਅਨੁਸ਼ਾਸਨ ਹੋਵੇ, ਠੀਕ ਹੈ। ਤਾਂ ਇਸ ਦੇ ਕਰਕੇ ਜਿਹੜਾ ਹੈ ਵਿਦਿਆਰਥੀ ਜਿਹੜੇ ਕਲਾਸਾਂ ਲਗਾਉਣਾ ਚਾਹੁੰਦੇ ਹਨ, ਅਸੀਂ ਚਾਹੁੰਦੇ ਹਾਂ ਕਿ ਉਹ ਕਲਾਸਾਂ ਦੇ ਵਿੱਚ ਜਾਣ, ਪਰ ਕੁਝ ਵਿਦਿਆਰਥੀ ਹੁੰਦੇ ਹਨ ਇਸ ਤਰ੍ਹਾਂ ਦੇ ਜਿਹੜੇ ਕਿ ਇਸ ਤਰ੍ਹਾਂ ਦੀ ਚੀਜ਼ ਨਹੀਂ ਚਾਹੁੰਦੇ ਹੁੰਦੇ ਕਾਲਜ ਦੇ ਵਿੱਚ। ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਹੈ ਤਾਂ ਅਸੀਂ ਜਦੋਂ ਮਰਜ਼ੀ ਆਈਏ, ਜਦੋਂ ਮਰਜ਼ੀ ਜਾਈਏ, ਸਾਨੂੰ ਕੋਈ ਕਲਾਸਾਂ ਦੇ ਵਿੱਚ ਜਾਣ ਦੇ ਲਈ ਨਹੀਂ ਕਹਿ ਸਕਦਾ ਹੈ। ਕਿਉਂਕਿ ਦੇਖੋ ਜੀ, ਪ੍ਰਿੰਸੀਪਲ ਜਿਹੜੀ ਇੱਕ ਸੰਸਥਾ ਹੁੰਦੀ ਹੈ, ਉਹਦੇ ਮੁਖੀ ਦਾ ਮੁੱਖ ਜਿਹੜਾ ਕੰਮ ਹੈ ਉਹ ਕੀ ਹੈ ਕਿ ਵਿਦਿਆਰਥੀਆਂ ਦੀ ਪੜ੍ਹਾਈ ਕਰਵਾਉਣਾ ਔਰ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣਾ, ਠੀਕ ਹੈ। ਤਾਂ ਇਸ ਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ ਨਹੀਂ ਸੂਟ ਕਰ ਰਹੀ ਹੈ ਤਾਂ ਨੈਚੁਰਲੀ ਹੈ ਕਿ ਉਹ ਇਸ ਗੱਲ ਦਾ ਮੁੱਦਾ ਜਿਹੜਾ ਹੈ ਬਣਾਉਣਗੇ।
ਮੈਮ, ਇਸ ਤੋਂ ਇਲਾਵਾ ਇੱਕ ਕਹਿ ਰਹੇ ਸੀ ਕਿ 75% ਹਾਜ਼ਰੀ ਜੋ ਹੈ ਕੰਪਲਸਰੀ ਕੀਤੀ ਗਈ ਹੈ।
ਉਹ ਜੀ ਯੂਨੀਵਰਸਿਟੀ ਦੀ।
ਸੈਕੰਡ ਕਹਿ ਰਹੇ ਸੀ ਕਿ ਲੜਕੇ ਲੜਕੀਆਂ ਨੂੰ ਨਾਲ ਖੜੇ ਨਹੀਂ ਹੋਣ ਦਿੱਤਾ ਜਾਂਦਾ ਸਿਕਿਉਰਿਟੀ ਵਾਲੇ ਨੂੰ।
ਬਿਲਕੁਲ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਕੋਐਡ ਕਾਲਜ ਹੈ, ਵਿਦਿਆਰਥੀ ਜਿਸ ਤਰ੍ਹਾਂ ਮਰਜ਼ੀ ਬੈਠ ਸਕਦੇ ਹਨ। ਪਰ ਇਹ ਹੈ ਕਿ ਵਿਦਿਆਰਥੀ ਜੇ ਜਦੋਂ ਤੱਕ ਸਾਡੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਹੋਣਗੇ, ਠੀਕ ਹੈ, ਤਾਂ ਉਹ ਤਾਂ ਹੁਣ ਦੇਖੋ ਜੀ ਸਿਕਿਉਰਿਟੀ ਵਾਲੇ ਹਨ, ਜੇ ਕਿਸੇ ਵਿਦਿਆਰਥੀ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਬੈਠੇ ਦੇਖਦੇ ਹਨ ਤਾਂ ਉਹ ਤਾਂ ਟੋਕਣਗੇ ਹੀ ਉਸ ਚੀਜ਼ ਦੇ ਵਿੱਚ, ਠੀਕ ਹੈ। ਤੇ ਜਿਹੜੀ 75% ਹਾਜ਼ਰੀਆਂ ਵਾਲੀ ਗੱਲ ਹੈ, ਇਹ ਯੂਨੀਵਰਸਿਟੀ ਦਾ ਹੀ ਨਿਯਮ ਹੈ, ਪੰਜਾਬੀ ਯੂਨੀਵਰਸਿਟੀ ਦਾ, ਕਿ ਵਿਦਿਆਰਥੀ ਦੀ ਇੱਕ ਵਿਸ਼ੇ ਦੇ ਵਿੱਚ 75% ਹਾਜ਼ਰੀ ਜਦੋਂ ਹੋਏਗੀ ਤਾਂ ਹੀ ਉਹਦੀ ਇੰਟਰਨਲ ਅਸੈਸਮੈਂਟ ਜਾਏਗੀ, ਤਾਂ ਹੀ ਉਹਦੀ ਜਿਹੜੀ ਹੈਗੀ ਹੈ ਉਸ ਨੂੰ ਪੇਪਰ ਦੇਣ ਦਿੱਤੇ ਜਾਣਗੇ। ਤਾਂ ਇਹ ਜਿਹੜੀ ਹੈ ਅਸੀਂ ਇਹ ਕੋਈ ਬਾਹਰ ਜਾ ਕੇ ਨਹੀਂ ਕਰ ਰਹੇ ਹਾਂ, ਜੋ ਸਰਕਾਰੀ ਨਿਯਮ ਹਨ, ਜੋ ਪੰਜਾਬੀ ਯੂਨੀਵਰਸਿਟੀ ਵਾਲਾ ਨਿਯਮ ਜਿਹੜੇ ਹਨ, ਉਹਨਾਂ ਨੂੰ ਹੀ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਕੀ ਵਜ੍ਹਾ ਕਿ ਵਾਰ-ਵਾਰ ਤੁਹਾਡੀ ਬਦਲੀ ਦੀ ਮੰਗ ਕੀਤੀ ਜਾਂਦੀ? ਪਿਛਲੀ ਵਾਰ ਜੋ ਡੀਸੀ ਦਫ਼ਤਰ ਦੇ ਬਾਹਰ ਵੀ ਧਰਨਾ ਦੇ ਰਹੇ ਸੀਗੇ ਤੇ ਹੁਣ ਵੀ ਬਾਹਰ ਵੀ ਕੋਈ।
ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਕਿ ਬੱਚੇ ਹਨ, ਕੁਝ ਕੁ ਵਿਦਿਆਰਥੀ ਹਨ। ਦੇਖੋ ਤੁਸੀਂ, 4500 ਦੀ ਸਟਰੈਂਥ ਹੈ, ਉਸ ਦੇ ਵਿੱਚ ਜੇ 40-50 ਬੱਚੇ ਜਿਹੜੇ ਹਨ ਉਹ ਇਹ ਨਹੀਂ ਚਾਹੁੰਦੇ ਹਨ ਕਿ ਕਾਲਜ ਦੇ ਵਿੱਚ ਅਨੁਸ਼ਾਸਨ ਹੋਵੇ ਜਾਂ ਕਾਲਜ ਦੇ ਵਿੱਚ ਕਲਾਸਾਂ ਲੱਗਣ, ਕਿ ਅਸੀਂ ਇਸ ਤਰ੍ਹਾਂ ਹੀ ਘੁੰਮਦੇ ਫਿਰਦੇ ਰਹੀਏ ਕਾਲਜ ਦੇ ਵਿੱਚ, ਤਾਂ ਉਹਨਾਂ ਨੂੰ ਜਿਹੜਾ ਹੈ ਇਹ ਚੀਜ਼ ਜਿਹੜੀ ਹੈ ਮੁਸ਼ਕਿਲ ਲੱਗੇਗੀ ਹੀ।